ਮੇਰਾ ਨਾਮ ਵਿਜੇ ਕੁਮਾਰ, ਮੈਂ ਸੀਪੀਆਈਐਮ ਪਾਰਟੀ ਵੱਲੋਂ ਬਲੋਕੇਜ ਕਰਦਾ ਵਾਂ, ਕਮਿਊਨਿਸਟ ਪਾਰਟੀ ਵੱਲੋਂ। ਵੇਖੋ ਜੀ, ਇੱਕ ਗਰੀਬ ਪਰਿਵਾਰ ਦੇ ਨਾਲ ਉਹਨੇ ਆਪਣਾ ਬੱਚਾ ਵਿਆਹਿਆ। 55 ਸਾਲ ਦੀ ਮਾਂ ਦੀ ਉਮਰ ਏ, ਕੱਲਾ ਕੱਲਾ ਬੱਚਾ ਘਰ ਦੇ ਵਿੱਚ ਕਮਾਉਣ ਵਾਲਾ ਸੀ, ਉਹਦੇ ਸਿਰ ਤੇ ਮਾਂ ਘਰ ਬਾਰ ਚੱਲਦਾ ਸੀ। ਵੇਖੋ ਜੀ, ਸਹੁਰਾ ਪਰਿਵਾਰ ਨੇ ਉਹਨੂੰ ਇੰਨਾ ਕੁ ਹਰਾਸਮੈਂਟ ਕੀਤਾ ਕਿ ਜੋ ਅਸੀਂ ਬਿਆਨ ਨਹੀਂ ਕਰ ਸਕੇ। ਮੌਕੇ ਦੇ ਜਿਹੜੇ ਸਾਰਾ ਗਲੀ ਮੁਹੱਲਾ ਜਿਹੜਾ ਵੇ, ਕਈ ਵਾਰੀ ਇਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਗਲੀ ਮੁਹੱਲੇ ਦੇ ਤਹਿਤ ਵੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਹੈਗੀ। ਤੇ ਅੱਜ ਉਹਦੇ ਬੱਚੇ ਦੀ ਜਿਹੜੀ ਇਹ ਡੈੱਡ ਬੋਡੀ ਇਹਨਾਂ ਨੇ ਰਾਤੀ ਘਰ ਭੇਜਤੀ ਹੈ। ਅਸੀਂ ਪ੍ਰਸ਼ਾਸਨ ਕੋਲੋਂ ਇਹੋ ਹੀ ਮੰਗ ਕਰਦੇ ਹਾਂ ਕਿ ਇਹਨਾਂ ਦੋਸ਼ੀਆਂ ਨੂੰ ਤੁਰੰਤ ਤੋਂ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਏ। ਓਨੀ ਦੇਰ ਅਸੀਂ ਡੈੱਡ ਬੋਡੀ ਦਾ ਸੰਸਕਾਰ ਨਹੀਂ ਕੀਤਾ ਜਾਏਗਾ ਜਿੰਨਾ ਚਿਰ ਗ੍ਰਿਫਤਾਰ ਨਹੀਂ ਹੋਣਗੇ।
ਹਾਂਜੀ,
ਨਾਮ ਦੱਸ ਕੇ ਕੀ ਘਟਨਾ ਵਾਪਰੀ ਹੈ?
ਇਹ ਇਸ ਤਰ੍ਹਾਂ ਬੇਨਤੀ ਆ ਵੀ ਇਹ ਜਿਹੜਾ ਬੇਟਾ ਨਾ, ਇਹ ਵਿਆਹਿਆ ਸੀ ਤੇ ਇਹਦੇ ਜਿਹੜੇ ਸਹੁਰੇ ਆ ਨਾ, ਉਹ ਲੜਕੀਆਂ ਨੂੰ ਸ਼ਹਿ ਦੇ ਕੇ ਤੇ ਆਪਦੇ ਘਰ ਲੈ ਜਾਂਦੇ ਸੀ। ਇਹ ਬੱਚੇ ਨੂੰ ਉਹ ਲੜਕੀਆਂ ਤੋਂ ਗੰਦ ਬੁਲਾਉਂਦੇ ਸੀ। ਇਹ ਬੱਚਾ ਬੜੇ ਟੈਨਸ਼ਨ ਸੀ। ਮਾਂ ਇਹਦੀ ਜਿਹੜੀ ਆ, ਉਹ ਵਿਚਾਰੀ ਇਸ ਬੱਚੇ ਦੇ ਰੋਟੀ ਪਾਣੀ ਦਾ ਗੁਜ਼ਾਰਾ ਕਰਦੀ ਸੀ। ਇਹਨਾਂ ਨੇ ਕਈ ਪਰੇ ਪੰਚਾਇਤਾਂ ਵੀ ਘੱਲੀਆਂ ਭਈ ਬੇਟੀ ਨੂੰ ਸਮਝਾਓ, ਬੇਟੀ ਘਲਾਓ, ਬੇਟੀ ਦੀ ਸਾਡੀ ਸੇਵਾ ਕਰੇ, ਆਪਣੇ ਘਰ ਸਾਂਭੇ। ਪਰ ਇਹਦੇ ਬਾਵਜੂਦ ਕੱਲ੍ਹ ਇਹ ਘਟਨਾ ਵਾਪਰ ਗਈ। ਉਹ ਸਿਰਫ ਇੰਨਾ ਹੀ ਪੁੱਛਣ ਗਿਆ ਭਈ ਮੇਰੇ ਗੰਦ ਕਿਉਂ ਬੋਲਿਆ ਜਾਂਦਾ ਹੈ ਜਾਂ ਮੇਰਾ ਕੀ ਕਸੂਰ ਆ, ਮੈਂ ਤਾਂ ਕਈ ਵਾਰ ਆਇਆ ਲੈਣ ਦੇਣ, ਪਰ ਉਹਦੀ ਜਿਹੜੀ ਬੋਡੀ ਆ ਉਹ ਆ ਗਈ। ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਸ ਬਿਰਧ ਔਰਤ ਦਾ, ਇਸ ਮਾਤਾ ਦਾ ਜਿਹਦਾ ਇਕਲੌਤਾ ਪੁੱਤ ਇਹਦਾ ਸਹਾਰਾ ਸੀ, ਇਹਦੀ ਮਦਦ ਵੀ ਕੀਤੀ ਜਾਵੇ ਔਰ ਇਹਨੂੰ ਇਨਸਾਫ ਦਿਵਾਇਆ ਜਾਵੇ। ਆਹ ਧਮਕੀਆਂ ਲਾਉਂਦੇ ਸੀ ਭਈ ਤੁਹਾਨੂੰ ਉੱਥੇ ਠੋਕਾਂਗੇ ਜਿੱਥੇ ਤੁਸੀਂ ਵੀ ਨਾਸ ਕਰ ਦਾਂਗੇ, ਕੋਈ ਲੱਭੇਗਾ ਨਹੀਂ। ਸਾਡੀ ਇਹ ਬੇਨਤੀ ਆ ਵੀ ਇਸ ਬਿਰਧ ਮਾਤਾ ਦੀ ਸਰਕਾਰੀ ਤੌਰ ਤੇ, ਸਮਾਜਿਕ ਤੌਰ ਤੇ ਮਦਦ ਕੀਤੀ ਜਾਵੇ ਤੇ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰਨ ਦੀ ਇਹ ਜਿਹੜੀ ਕਾਰਵਾਈ ਸ਼ੁਰੂ ਕਰੇ।
ਇਹ ਬ੍ਰਦਰ ਕੱਲ ਰਾਤ ਦਾ ਇਹ ਇਨਸੀਡੈਂਟ ਹੈਗਾ। ਲੜਕਾ ਸੀਗਾ, ਉਹਦੀ ਮੈਰਿਜ ਹੋਈ ਸੀਗੀ। 88 ਫੁੱਟੀ ਕੋਈ ਏਰੀਆ ਹੈਗਾ ਰੋਡ ਤੇ ਉੱਥੇ ਦੀ ਵਾਈਫ ਕੋਮਲ ਨਾਲ ਸ਼ਾਦੀਸ਼ੁਦਾ ਸੀਗਾ ਤੇ ਉਹ ਇਹਨਾਂ ਦਾ ਡਿਸਪਿਊਟ ਸੀਗਾ ਆਪਸ ਦੇ ਵਿੱਚ। ਜਿਹੜੇ ਲੜਕੀ ਵਾਲੇ ਥੋੜ੍ਹੇ ਇਹਨਾਂ ਨੂੰ ਸੁਣਨ 'ਚ ਆਇਆ ਵੀ ਇਹ ਲੜਕਾ ਵੀ ਇਕੱਲਾ ਸੀਗਾ, ਉਹਦੀ ਮਦਰ ਸੀ ਨਾਲ, ਤੇ ਉਹਨਾਂ ਨੂੰ ਕਰਦੇ ਹੀ ਤੰਗ ਪਰੇਸ਼ਾਨ ਵੀ ਇਹਨਾਂ ਦਾ ਆਮ ਤਾਂ ਹੁੰਦਾ ਵੀ ਕੁੜੀ ਨੂੰ ਦਾਜ ਲਿਆਉਣ ਲਈ ਤੰਗ ਕਰਦੇ ਆ, ਇਹ ਉਲਟਾ ਸੀ ਮੈਟਰ। ਉਹ ਕੁੜੀ ਕਹਿੰਦੀ ਵੀ ਉਹ ਕਿਰਾਏ 'ਤੇ ਰਹਿੰਦੇ ਨੇ, ਕਹਿੰਦੇ ਵੀ ਸਾਨੂੰ ਆਪਣੇ ਘਰ ਸਾਡੇ ਨਾਮ ਲਾਓ ਲੜਕੀ ਵਾਲੀ, ਤੇ ਉਹਨਾਂ ਦੀ ਚੱਲਦੀ ਰਹੀ ਗੱਲਬਾਤ। ਪਰ ਕੱਲ੍ਹ ਲੜਕਾ ਮਤਲਬ ਤੰਗ ਆ ਗਿਆ ਉਹਨਾਂ ਤੋਂ, ਉਹਨੂੰ ਕੁੱਟਮਾਰ ਵੀ ਕਰਦੇ ਸੀਗੇ ਇਹ।
ਉਹਦੇ ਜਦੋਂ ਘਰ ਬੁਲਾਉਂਦੇ ਸੀਗੇ, ਜੋ ਕੈਸ਼ ਹੋ ਗਿਆ ਉਹ ਵੀ, ਉਹਦਾ ਬੱਚਾ ਸੀਗਾ ਛੋਟਾ, ਉਹਦੇ ਵਾਸਤੇ ਜਾਂਦਾ ਸੀ। ਤੇ ਉਹਨੇ ਕੱਲ ਆਪਣੀ ਜਿਹੜੀ ਜੀਵਨ ਲੀਲਾ ਸਮਾਪਤ ਕਰ ਲਈ ਤੇ ਉਹਦੇ ਅਸੀਂ ਹੁਣ FIR lodge ਆ ਤੇ ਰੇਡ ਕਰ ਰਹੇ ਹਾਂ।
ਲੜਕੇ ਦੀ ਸਰ ਕੁੱਟਮਾਰ ਕਰਦੇ ਸੀ?
ਹਾਂ, ਲੜਕੇ ਨਾਲ ਮਤਲਬ ਉਹਦੀ ਮਦਰ ਗਾਲੀ ਗਲੋਚ ਕਰਨਾ, ਇੱਕ ਆਪਾਂ ਜੇ ਇੱਕ ਹਿੱਟ ਕਰਨਾ ਔਰ ਇੱਕ ਵਾਕ ਜਿਹੜਾ ਬੋਲਣਾ ਨਾ ਕਿਸੇ ਨੂੰ, ਉਹ ਉਦੋਂ ਵੀ ਵੱਧ ਜਿਹੜਾ ਆਘਾਤ ਕਰਦਾ। ਉਹਨਾਂ ਨੂੰ ਬੋਲਦੇ ਸੀਗੇ ਉਹ ਆ ਕੇ, ਉਹਨੇ ਘਰ ਆ ਕੇ ਦੱਸਿਆ ਵੀ ਇੱਦਾਂ ਦਾ ਮੇਰਾ ਵੀ ਟੌਰਚਰ ਕਰਦੇ।
ਸਰ, ਪਰਚਾ ਦਰਜ ਕੀਤਾ ਗਿਆ?
ਦਰਜ ਹੈ ਜੀ, FIR lodge ਆ, ਰੇਡ ਕੀਤੇ ਜਾ ਰਹੇ ਆ ਤੇ ਜਲਦੀ ਅਰੈਸਟ ਕਰ ਲਾਂਗੇ।
ਪੂਜਾ।
ਕੀ ਮਾਮਲਾ ਜਿਹੜਾ ਸੁਸਾਈਡ?
ਮਾਮਲਾ ਹੈਗਾ ਕਿ ਇਹਦੇ ਮੁੰਡੇ ਨੂੰ ਬਹੁਤ ਪਰੇਸ਼ਾਨ ਕੀਤਾ ਗਿਆ ਵੈ, ਉਹਨਾਂ ਨੇ ਕੁਝ ਖਵਾ ਦਿੱਤਾ ਵੈ, ਮਾਰ ਦਿੱਤਾ ਵੈ। 3 ਮਹੀਨੇ ਤੋਂ ਟੌਰਚਰਬਾਜੀ ਕਰਨ ਦੇ ਸੀ ਉਹਦੇ ਨਾਲ। ਉਹਨੂੰ ਕੱਲ ਕੁਝ ਖਵਾਇਆ ਗਿਆ, ਇਹਦਾ ਮੁੰਡਾ ਮਰ ਗਿਆ ਤੇ ਇਹਨੂੰ ਇਨਸਾਫ ਚਾਹੀਦਾ ਜਨਾਨੀ ਨੂੰ।
ਕੀ ਕਾਰਨ ਕੀ ਹੈ ਸੁਸਾਈਡ ਕਰਨ ਦਾ, ਕੁਝ ਪਤਾ ਲੱਗਾ ਜੀ?
ਉਹ ਬਹੁਤ ਤੰਗ ਕਰਦੇ ਸੀ ਇਹਨੂੰ, ਬਹੁਤ ਜ਼ਿਆਦਾ ਟੌਰਚਰਬਾਜੀ ਕਰਦੇ, 3 ਮਹੀਨੇ ਤੋਂ ਕਰਦੇ ਪਏ ਸੀ। ਕਹਿੰਦੇ ਸੀ ਮਕਾਨ ਮੇਰੇ ਨਾਮ ਕਰਾਓ, ਨੂੰਹ ਇਹਨਾਂ ਦੀ ਕਹਿੰਦੀ ਸੀ ਮੈਂ ਫੇਰ ਘਰੇ ਆਣਾ ਗਾ ਵੈ। ਉਹ ਤੋਂ ਦੁਖੀ ਹੋ ਕੇ ਉਹਨਾਂ ਨੇ ਉਹਨੂੰ ਕੁਝ ਕਰ ਦਿੱਤਾ ਮੁੰਡੇ ਨੂੰ।
ਕੀ ਹੁਣ ਮੰਗ ਕੀ ਕਰਦੇ ਹੋ?
ਮੰਗ ਕਰਦੇ ਇਨਸਾਫ ਚਾਹੀਦਾ ਹੈ ਕਿ ਜਿਸ ਤਰ੍ਹਾਂ ਇਹਦਾ ਮੁੰਡਾ ਗਿਆ, ਉਹ ਵੀ ਜੇਲ੍ਹ 'ਚ ਜਾਣੇ ਚਾਹੀਦੇ ਆ ਦੋਸ਼ੀ ਜੋ ਵੀ ਹੈਗੇ, ਚਾਰ ਜਣੇ ਹੈਗੇ ਆ, ਕੋਮਲ, ਉਹਦਾ ਜੀਜਾ, ਉਹਦੀ ਵਹੁਟੀ ਤੇ ਉਹਦੀ ਸੱਸ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਉਹ 88 ਫੁੱਟ ਮਜੀਠਾ ਰੋਡ।
ਹਾਂ, ਕਾਮਰੇਡ ਜੀ।
ਉਹ ਜਿਹੜਾ 4-500 ਰੁਪਏ ਕਮਾ ਕੇ ਲਿਆਂਦਾ ਸੀ, ਰੋਟੀ ਪਾਣੀ ਚੱਲਦੀ ਸੀ ਵਿਚਾਰੇ।
ਹਾਂਜੀ, ਆਪਣਾ ਨਾਮ ਦੱਸ ਕੇ ਤੁਹਾਡਾ ਮੁੰਡਾ।
ਮੇਰਾ ਨਾਮ ਗੋਲਡੀ ਧੁੰਨਾ, ਮੈਂ ਪ੍ਰਧਾਨ ਹਾਂ ਵਾਰਡ ਦਾ, ਗੇਟ ਕੀ ਮਾਧੋ। ਇਹ ਮੁੰਡਾ ਬੜਾ ਨੇਕ ਸ਼ਰੀਫ ਬੱਚਾ ਸੀ। ਕੱਲ ਇਹਨਾਂ ਨੇ ਸਹੁਰਿਆਂ ਨੇ ਇਹਨੂੰ ਘਰ ਬੁਲਾਇਆ, ਆਪਣੇ ਘਰ ਸੱਦ ਕੇ ਪਤਾ ਨਹੀਂ ਉਹਨੂੰ ਕੀ ਧਮਕੀ ਲਾਈ ਆ, ਉਹਨੂੰ ਕਿਹੜੀ ਜ਼ਹਿਰੀਲੀ ਚੀਜ਼ ਦੇਤੀ ਤੇ ਜਿਹੜਾ ਘਰ ਦੇ ਕੋਲ ਵੀ ਨਹੀਂ ਪਹੁੰਚਿਆ, ਡਿੱਗ ਪਿਆ ਮੁੰਡਾ। ਬਾਜ਼ਾਰ 'ਚ ਡਿੱਗਿਆ ਨੂੰ ਘਰ ਲੈ ਕੇ ਆਏ ਆ, ਘਰ ਲੈ ਕੇ ਹਸਪੀਟਲ ਮਹਾਜਨ ਸਾਹਿਬ ਦੇ ਲੈ ਗਏ ਆ, ਮੁੰਡਾ ਮਰ ਗਿਆ। ਇਹਨਾਂ ਨੇ ਕੋਈ ਚੀਜ਼ ਦੇ ਕੇ ਚਾਰ ਜਣਿਆਂ ਨੇ ਆਪਣੀ ਸਿਆਸਤ ਦੇ ਨਾਲ ਮੁੰਡਾ ਮਾਰਤਾ। ਇੱਕ ਉਹਦਾ ਬੱਚਾ ਸੀ, ਉਹ ਬੱਚੇ ਪਿੱਛੇ ਬੜਾ ਮਰਦਾ ਸੀ, ਆਪਣੀ ਬੇਟੀ ਨਾਲ ਪਿਆਰ ਕਰਦਾ ਸੀ। ਉਹਨਾਂ ਨੇ ਝਾਂਸੇ ਨਾਲ ਘਰ ਬੁਲਾਇਆ ਕਿ ਆ ਕੇ ਬੇਟੀ ਨੂੰ ਮਿਲ ਲੈ। ਉਹ ਬੇਟੀ ਨੂੰ ਮਿਲਣ ਗਿਆ, ਨਾਲ ਫਰੂਟ ਫਰਾਟ ਲੈ ਗਿਆ। ਉਹ ਬੈਠ ਕੇ ਚਾਰਾਂ ਨੇ ਰਲ ਕੇ ਗੇਮ ਚਲਾ ਕੇ ਮੁੰਡੇ ਨੂੰ ਮਾਰਤਾ।
ਔਰ ਅਸੀਂ ਕਹਿੰਦੇ ਹਾਂ ਚਾਰੇ ਦੋਸ਼ੀਆਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਇਕੱਲੇ ਮਾਂ ਪੁੱਤ ਆ, ਬਜ਼ੁਰਗ ਜਨਾਨੀ ਹੈ, ਇਸ ਵੇਲੇ ਪਾਗਲ ਵਾਲਾ ਹਾਲ ਹੋ ਗਿਆ, ਹੁਣ ਉਹਦਾ ਕੋਈ ਸਹਾਰਾ ਨਹੀਂ ਗਾ। ਇਹ ਦੋਸ਼ੀ ਅੰਦਰ ਜਾਣੇ ਚਾਹੀਦੇ ਹੈ। ਪੁਲਿਸ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਕਰਦੇ ਹਾਂ ਅਸੀਂ। ਬਸ।
ਮੁੰਡਾ ਕਿਹੜੀ ਜਗ੍ਹਾ ਤੇ ਰਹਿਣ ਵਾਲਾ?
ਮੁੰਡਾ ਗੇਟ ਕੀਮਾ ਮੋਚੀ ਵਾਲੀ ਗਲੀ ਦਾ ਰਹਿਣ ਵਾਲਾ ਸੀ। ਉਹ ਹਲਵਾਈ ਦਾ ਕੰਮ ਕਰਦਾ ਸੀ ਬੱਚਾ। ਉਹ ਬਹੁਤ ਸ਼ਰੀਫ ਸੀ। ਸਵੇਰੇ 5:30 6 ਵਜੇ ਚਲੇ ਜਾਂਦਾ ਸੀ ਕੰਮ ਤੇ, ਰਾਤੀ ਕੰਮ ਤੋਂ ਆਉਂਦਾ ਸੀ। ਬੇਐਬੀ ਬੱਚਾ ਸੀ, ਕੋਈ ਐਬ ਨਹੀਂ ਸੀ ਉਹਨੂੰ ਕਿਸੇ ਤਰ੍ਹਾਂ ਦਾ ਵੀ। ਲੇਕਿਨ ਇਹਨਾਂ ਨੇ ਜ਼ੁਲਮ ਕਮਾਇਆ। ਉਹਨੂੰ ਕਹਿੰਦੇ ਸੀ ਇਹਦਾ ਮਕਾਨ ਜਿਹੜਾ ਸਾਡੇ ਨਾਂ ਕਰ। ਉਹ ਬਜ਼ੁਰਗ ਜਨਾਨੀ, ਉਹ ਮਕਾਨ ਕਿਤੋਂ ਆਪਾਂ ਇਹਦੇ ਨਾਂ ਕਰਦੇ? ਫਿਰ ਉਹ ਮੰਨ ਗਈ ਕਿ ਚੱਲ ਤੂੰ ਮੇਰੇ ਘਰ ਆ ਜਾ, ਇਹ ਮਕਾਨ ਤੈਨੂੰ ਦੇ ਦਿੰਦੇ ਅਸੀਂ, ਤੇ ਘਰ ਆ ਕੇ ਮੇਰੇ ਸੰਭਾਲ ਲਾ ਵੀ ਤੇਰੀ ਇੱਕ ਕੁੜੀ ਹੈਗੀ ਛੋਟੀ ਜਿਹੀ, ਚੱਲ ਮੈਂ ਪਿਆਰ ਕਰਦੀ ਹੈ ਦਾਦੀ ਸੀ ਉਹਦੇ। ਉਹ ਵੀ ਮੰਨ ਗਈ ਸੀ। ਪਤਾ ਨਹੀਂ ਇਹਨਾਂ ਦੇ ਦਿਮਾਗ 'ਚ ਕੀ ਆਇਆ, ਚਾਰਾਂ ਨੇ ਰਲ ਕੇ ਸਿਆਸਤ ਚਲਾਈ, ਇੱਕ ਸਿਆਸਤ ਦਾ ਬੱਚਾ ਮਾਰ ਛੱਡਿਆ।
ਚਾਰ ਕੌਣ ਕੌਣ ਆ ਸਹੁਰਾ ਪਰਿਵਾਰ?
ਚਾਰ, ਇੱਕ ਉਹਦੀ ਸੱਸ ਹੈਗੀ ਏ, ਇੱਕ ਸਾਲੀ ਹੈਗੀ ਏ, ਇੱਕ ਸਾਂਢੂ ਹੈਗਾ, ਇੱਕ ਛੋਟੀ ਵੱਡੀ ਸਾਲੀ ਹੈਗੀ ਏ। ਇਹ ਚਾਰਾਂ ਨੇ ਰਲ ਕੇ।
ਸੁਣਿਆ।
ਆਹੋ, ਇੱਕ ਉਹਦੀ ਵਹੁਟੀ ਏ, ਇੱਕ ਸਾਲੀ ਹੈਗੀ ਏ, ਸਾਲੀ ਦੇ ਸਾਂਢੂ ਹੈ, ਨਾਲ ਸੱਸ ਹੈ।
ਸ਼ਕਤੀ ਨਗਰ ਰਹਿੰਦੇ ਆ। ਸ਼ਕਤੀ ਨਗਰ ਰਹਿੰਦੇ, ਸ਼ਕਤੀ
ਇਹਨਾਂ ਨੇ ਰਲ ਕੇ 100 ਫੁੱਟੀ ਸੜਕ ਜਿਹੜੀ ਉਹ ਜਿੱਥੇ ਉਹ ਰਹਿੰਦੇ ਸੀ, 60 ਫੁੱਟ ਰੋਡ ਤੇ ਰਹਿਣ ਵਾਲੇ ਗਏ ਸੀ।
ਸਾਸੀ।
ਉੱਥੇ ਸਾਰਾ ਕਾਂਡ ਕੀਤਾ। ਕਾਂਡ ਕਰਕੇ ਭੇਜਦਾ ਮੁੰਡੇ ਨੂੰ, ਉਹ ਡਿੱਗਦਾ ਢਾਂਦਾ ਆ ਗਿਆ। ਘਰ ਦੇ ਅੰਦਰ ਵੀ ਨਹੀਂ ਵੜਿਆ ਤੇ ਡਿੱਗ ਪਿਆ ਤੇ ਮਹੱਲੇ ਵਾਲਿਆਂ ਨੇ ਅਸੀਂ ਚੁੱਕਿਆ। ਥਾਣਾ ਡੀਟਮੈਂਟ ਉਸ ਵੇਲੇ ਪੁਲਿਸ ਨੂੰ ਦੱਸਿਆ ਸੀ, ਪੁਲਿਸ ਨੇ FIR ਕੱਟ ਦਿੱਤੀ ਹੈ।
ਹਾਂਜੀ, FIR ਕੱਟੀ ਗਈ। ਮੰਗ ਇਹੋ ਹੀ ਕਰਦੇ ਆ ਵੀ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਆ ਵੀ ਉਹਨੂੰ ਜਲਦ ਤੋਂ ਜਲਦ ਜਿਹੜੇ ਦੋਸ਼ੀ।
ਤੇ ਸਹੁਰੇ ਗਿਆ ਈ, ਮੈਨੂੰ ਕਹਿੰਦਾ ਮਾਤਾ ਮੈਂ ਸਹੁਰੇ ਚੱਲਿਆ। ਮੈਂ ਜਾ, ਉਹਨਾਂ ਨੇ ਪਤਾ ਨਹੀਂ ਕੀ ਖਿਲਾਇਆ, ਕੀ ਕਿਹਾ, ਮੇਰੇ ਪੁੱਤਰ ਨੂੰ ਧਮਕੀਆਂ ਲਾਈਆਂ। ਸਾਥੀਆਂ ਮੈਂ ਮੋਚੀਆਂ ਮੋਚੀਆਂ ਵਾਲੀ ਗਲੀ
ਕਹਿ ਕੀਮਾ ਵਾਲੇ ਰਹਿੰਦੇ ਅਸੀਂ। ਸਹੁਰੇ ਉਹਦੇ 88 ਫੁੱਟ ਆ, ਕੋਈ ਉਹਨੂੰ ਤੰਗੀ ਨਹੀਂ ਤੇ ਉਹ ਸਾਡੇ ਭਰਾ ਨੂੰ ਟੌਰਚਰ ਕਰਦੀ ਸੀ ਕਿ ਮਕਾਨ ਮੇਰੇ ਨਾਂ ਕਰ, ਮੈਂ ਫੇਰ ਆਣਾ ਵਾ। ਤੇ ਇਸ ਕਰਕੇ ਉਹਨੇ ਉਹਨੂੰ ਪਤਾ ਨਹੀਂ ਕੀ ਧਮਕੀਆਂ ਦਿੱਤੀਆਂ। ਕੱਲ ਉਹਦੇ ਨਾਲ ਹੀ ਲਾਸਟ ਉਹਦੀ ਸੱਸ ਨਾਲ ਗੱਲ ਹੋਈ ਆ, ਉਹਦੇ ਸਿਰ ਚੜ ਕੇ ਉਹਨੇ ਕੁਛ ਕੀਤਾ, ਪਤਾ ਨਹੀਂ ਕੀ ਖਵਾ ਕੇ ਉਹਨਾਂ ਘਰੋਂ ਹੀ ਆਇਆ ਆ, ਘਰ ਮਰਿਆ ਹੀ ਆਇਆ, ਘਰ 3 ਮਹੀਨੇ ਹੋ ਗਏ ਉਹਨੂੰ ਫੋਨ ਕਰ ਕਰਕੇ ਟੌਰਚਰ ਕਰਦੇ ਨੂੰ, ਕਦੀ ਆ ਕਰਦੇ, ਆਪਣੀ ਮਾਂ ਨੂੰ ਘਰੋਂ ਕੱਢ ਦੇ, ਘਰ ਸਾਡੇ ਨਾਂ ਕਰਦੇ, ਜਾਇਦਾਦ ਸਾਡੇ ਨਾਂ ਕਰਦੇ।
3 ਮਹੀਨੇ ਹੋ ਗਏ, 3 ਮਹੀਨੇ ਹੋ ਗਏ ਟੌਰਚਰ ਕਰਦੇ ਨੂੰ, 3 ਮਹੀਨੇ ਹੋ ਗਏ ਟੌਰਚਰ ਕਰਦੇ ਨੂੰ। ਘਰ 'ਚ ਜ਼ਿਆਦਾ ਲਾ
ਸਾਡੀ ਮਾਸੀ ਦਾ ਕੋਈ ਆਸਰਾ ਨਹੀਂ ਹੈਗਾ, ਕੱਲਾ ਮੁੰਡਾ ਹੀ, ਇਹ ਵੀ ਇਹਨਾਂ ਨੇ ਖਾ ਲਿਆ। ਕੋਈ ਮੁੰਡੇ ਦੀ 29 30 ਸਾਲ, 4 ਸਾਲ।
30 ਸਾਲ, 30 ਸਾਲ। ਕੀ ਮੰਗ ਕਰਦੇ ਹੁਣ? ਅਸੀਂ ਇਨਸਾਫ ਦੀ ਮੰਗ ਕਰਦੇ ਆ।
ਮੰਗ ਅਸੀਂ ਇਹੀ ਕਰਦੇ ਆ, ਉਹਦੀ ਸੱਸ ਨੂੰ ਤੇ ਉਹਦੀ ਘਰ ਦੀ ਨੂੰ ਉਮਰ ਕੈਦ ਦੀ ਸਜ਼ਾ ਹੋਵੇ ਜਾਂ ਫਾਂਸੀ ਦੀ ਸਜ਼ਾ ਹੋਵੇ।
ਸਜ਼ਾ ਨਾਲੇ ਜੀਜੇ ਨੂੰ, ਨਾਲ ਉਹਦੀ ਭੈਣ ਨੂੰ ਕਰੋ।
ਹਾਂਜੀ, ਲਿਖਾਈ।
ਸ਼ਕਤੀ ਨਗਰ ਦੇ ਭੈਣ ਜੀਜਾ ਉਹਨਾਂ
ਭੈਣ ਜੀਜਾ ਉਹਦੇ ਸ਼ਕਤੀ ਨਗਰ ਰਹਿੰਦੇ ਤੇ ਆ।
ਤਾਂ ਮੈਨੂੰ ਠੰਡ ਪੈਣੀ, ਮੈਨੂੰ ਤਾਂ ਠੰਡ ਪੈਣੀ, ਨਹੀਂ ਤਾਂ ਮੈਂ ਮਰ ਜਾਣਾ ਈ ਉੱਥੇ। ਕੁਛ ਕਰ ਜਾਂ ਮੈਨੂੰ।